ਵਾਹਗਾ ਸਰਹੱਦ ਰਾਹੀ ਵਪਾਰ ਚਾਲੂ ਕਰਨ ਦਾ ਮੁੱਦਾ ਸੰਸਦ ਵਿੱਚ ਗੁਰਜੀਤ ਸਿੰਘ ਔਜਲਾ ਵੱਲੋਂ ਚੁੱਕਣ ਦੀ ਹੋਈ ਸ਼ਲਾਘਾ। ਓਬੀਸੀ ਦੇ ਪੰਜਾਬ ਪ੍ਰਧਾਨ ਸਰਬਜੀਤ ਸਿੰਘ ਸੋਨੂ ਜੰਡਿਆਲਾ ਵੱਲੋਂ ਮੀਡੀਆ ਸਾਹਮਣੇ ਵਪਾਰ ਚਲਾਉਣ ਦੀ ਕੀਤੀ ਗਈ ਅਪੀਲ।
आपने मुझे जीरो our में बोलने का मौका दिया chairman sir. Sir, Wagah border trade जो बहुत पुराना अमृतसर से साथ लगता है, पाकिस्तान के साथ इंपोर्ट एक्सपोर्ट का काम था, लेकिन बालाकोट अटैक के बाद दो सौ परसेंट कस्टम ड्यूटी लगाने के बाद उसको बंद कर दिया गया, जो वायबल नहीं रहा। सर, ये पुरातन ट्रेड है क्योंकि हमारा अ, सामाजिक तौर पर और ऐतिहासिक तौर पर सभ्याचार एक है और हमारे जो इंपोर्ट है, इंपोर्ट के लिए कम से पाँच सौ ट्रक डेली आते थे सर। सर, लेकिन बालाकोट अटैक के बाद उसको बंद कर दिया गया। दस हजार लोग बेरोजगार हो गए। एक तरफ तो हम इंडस्ट्री लगाने की बात करते हैं, रोजगार देने की बात करते हैं सर, लेकिन जो रोजगार था वो बंद कर दिया गया। करीब सर, जब व्यापार व्यापार जब बंद हुआ, बहुत कुल्ली और बहुत ट्रक वाले, बहुत अ, जो वर्कशॉप वाले सब बेरोजगार हो गए। मेरी सरकार से दरखास्त है, wagahborder tread दोबारा शुरू करना चाहिए। सर, आईसीबी बनी है एक सौ बीस एकड़ में, तेरह अप्रैल दो हज़ार बारह को उद्घाटन हुआ, क्योंकि सर अमृतसर और लाहौर का पुरातन रिश्ता है, ये व्यापार के केंद्र रहे हैं। तो अफगानिस्तान तक और यूएई तक व्यापार यहाँ से होता था। बंगाल और कलकत्ता के बीच जो रोड बनी है शेरशाह सूरी मार्ग, यह दर्शाती है कि पुरातन ये एक इकोनॉमी की रीढ़ की हड्डी थी, लेकिन सर सरकार ने इसको बंद कर दिया गया। उन्नीस सौ पैंसठ और उन्नीस सौ इकहत्तर में भी जंग हुई, लेकिन ये व्यापार बंद नहीं हुए सर, उसके बाद भी शुरू हुए। मेरी सरकार से दरखास्त है सर, प्लीज, हम बॉर्डर डिस्ट्रिक्ट के ऊपर बैठे हुए लोग हैं, रोजगार चाहिए, इंडस्ट्री हमारे पास है नहीं, और ये रोजगार जो wagahborder tread है इसको शुरू किया जाए और सरकार इसके ऊपर संज्ञान ले।
Okay.
दस हजार लोगों के रोजगार का काम sir जरूरत है सर, मेरी सरकार।
Shrimati Rachna Banerjee to start.
ਜੀ, ਸਰਦਾਰ ਗੁਰਜੀਤ ਸਿੰਘ ਔਜਲਾ ਜੋ ਗੁਰੂ ਨਗਰੀ ਦੇ ਤੀਸਰੀ ਵਾਰ MP ਚੁਣੇ ਗਏ ਨੇ ਔਰ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਿਹੜੀ ਆਵਾਜ਼ ਰੱਖੀ ਆ, ਅੰਮ੍ਰਿਤਸਰ ਦੀ ਆਵਾਜ਼ ਨਹੀਂ, ਪੂਰੇ ਮਾਝੇ ਦੀ ਆਵਾਜ਼ ਰੱਖੀ ਆ ਔਰ ਬਹੁਤ ਜ਼ਰੂਰਤ ਹੈ ਅੱਜ। ਤੁਸੀਂ ਦੇਖੋ ਸਬਜ਼ੀਆਂ ਦੇ ਰੇਟ ਕਿੰਨੇ ਵੱਧਦੇ ਜਾ ਰਹੇ ਆ। ਵਪਾਰ ਵਾਹਗਾ ਬਾਰਡਰ ਤੋਂ ਜਿਹੜਾ ਵਪਾਰ ਹੁੰਦਾ ਸੀ, ਉਦੋਂ ਕੀਮਤਾਂ ਘਟ ਜਾਂਦੀਆਂ ਸੀ। ਕਿੰਨੇ ਲੋਕਾਂ ਦਾ ਉਹਨਾਂ ਦੱਸਿਆ ਕਿ ਦਸ ਹਜ਼ਾਰ ਦੇ ਕਰੀਬ ਲੋਕਾਂ ਦਾ ਰੋਜ਼ਗਾਰ ਚਲਿਆ ਗਿਆ। ਅੱਜ ਜੇਕਰ ਵਪਾਰ ਖੁੱਲਦਾ ਵਾ ਤੇ ਬਹੁਤ ਸਾਰੀਆਂ ਸਮੱਸਿਆ ਜਿਹੜੀਆਂ ਉਹਦੇ ਨਾਲ ਹੱਲ ਹੋ ਜਾਂਦਾ ਔਰ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਮਿਲ ਸਕਦਾ ਉਹਦੇ ਨਾਲ। ਅੱਜ ਬਹੁਤ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਵਾ, ਉਹਦਾ ਹੱਲ ਹੋ ਸਕਦਾ ਔਰ ਬਹੁਤ ਅਹ, ਸਹੀ ਸਮੇਂ ਤੇ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਇਸ ਮੰਗ ਨੂੰ ਚੁੱਕਿਆ ਵਾ ਔਰ ਮੈਂ ਆਸ ਵੀ ਕਰਦਾ ਕਿ ਔਜਲਾ ਸਾਹਿਬ ਨੇ ਜਿੱਥੇ ਇਸ ਮੰਗ ਨੂੰ ਚੁੱਕਿਆ ਹੀ ਨਹੀਂ, ਉਹ ਇਸ ਮਸਲੇ ਦਾ ਹੱਲ ਵੀ ਕਰਾਉਣਗੇ ਔਰ ਆਖਰੀ ਸਾਹ ਤੱਕ ਲੜ ਕੇ ਜਿਹੜਾ ਵਾ ਇਹ ਬਾਰਡਰ ਖੁਲ੍ਹਾਉਣ ਦੇ ਲਈ ਜਿਹੜਾ ਉਹ ਸੰਘਰਸ਼ ਕਰਨਗੇ ਔਰ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਵਾ ਇਹ ਬਾਰਡਰ ਖੁੱਲ੍ਹੇਗਾ ਤੇ ਔਰ ਵਪਾਰ ਜਿਹੜਾ ਉਹ ਵਧੇਗਾ। ਉਹਦੇ ਨਾਲ ਜਿਹੜਾ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਔਰ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਜਿਹੜੇ ਵਰਗ ਨੇ, ਵਪਾਰੀ ਵਰਗ ਆ, ਉਹਨਾਂ ਨੂੰ ਜਿਹੜਾ ਇਹਦਾ ਜਿਹੜਾ ਲਾਹਾ ਮਿਲੂਗਾ।
ਕੋਈ ਸਾਨੂੰ ਜੀ ਅਕਸਰ ਹੀ ਦੇਖਿਆ ਜਾਂਦਾ, ਜਿਹੜੀਆਂ ਸਬਜ਼ੀਆਂ ਹੁੰਦੀਆਂ ਨੇ ਮਹਿੰਗੀਆਂ ਹੋ ਜਾਂਦੀਆਂ ਨੇ ਜਦੋਂ ਗਰਮੀ ਆਉਂਦੀ ਹੈ ਜਾਂ ਸਰਦੀ ਆਉਂਦੀ ਹੈ। ਪਾਰ ਖੁੱਲ੍ਹਣ ਨਾਲ ਕਿੰਨਾ ਕੁ ਲੋਕਾਂ ਨੂੰ ਜਿਹੜਾ ਸੰਤੁਸ਼ਟੀ ਮਿਲੇਗੀ, ਕਿੰਨਾ ਕੁ ਸਾਹ ਮਿਲੇਗਾ?
ਬਿਲਕੁਲ ਜੀ, ਅੱਜ ਦੇਖੋ ਤੁਸੀਂ ਅਹ, ਪਿਆਜ਼ ਦਾ ਕਿੰਨਾ ਮਤਲਬ ਰੇਟ ਵੱਧ ਗਿਆ, ਆਲੂਆਂ ਦਾ ਕਿੰਨਾ, ਹਰ ਇੱਕ ਸਬਜ਼ੀ ਦਾ ਜਿਹੜਾ ਸੌ ਸੌ ਰੁਪਏ ਕਿਲੋ ਪਹੁੰਚ ਗਈ ਆ।
ਜੀ।
ਉਹ ਜਿਹੜਾ ਅਹ, ਕੀਮਤਾਂ ਉਹਦੀਆਂ ਆਟੋਮੈਟਿਕ ਹੀ ਘਟ ਜਾਣਗੀਆਂ। ਕੁਝ ਚੀਜ਼ਾਂ ਅਸੀਂ ਜਿਹੜੀਆਂ ਉਧਰ ਜ਼ਰੂਰਤਾਂ ਉਹ ਭੇਜ ਸਕਦੇ ਹਾਂ, ਉਧਰੋਂ ਕੁਝ ਚੀਜ਼ ਦੀ ਜ਼ਰੂਰਤ ਹੈ ਇੱਧਰ ਆ ਸਕਦੀਆਂ ਜਿਹੜੀਆਂ। ਬਹੁਤ ਸਾਰਾ ਵਪਾਰ ਦਾ ਜਿਹੜਾ ਲਾਹਾ ਮਿਲੇਗਾ ਇੱਥੋਂ ਦੇ ਲੋਕਾਂ ਨੂੰ ਔਰ ਜਿਹੜੀਆਂ ਕੀਮਤਾਂ ਜਿਹੜੀਆਂ ਉਹ ਘਟਣਗੀਆਂ।